ਟੋਟੇ ਲੱਜ ਕਰਾਂ ਟੋਟੇ ਚਾਰ ਬਾਕੀਏ ਨਾਰੇ ਨੀ, ਲੱਜ ਕਰਾਂ ਟੋਟੇ ਚਾਰ ਬਾਕੀਏ ਨਾਰੇ ਨੀ।
ਪਿਆ ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਜਾਣ ਚੱਕ ਆਪਣਾ ਪਿਆਰ ਵੇ, ਮੇਰੇ ਨਾਲੋਂ ਪਹਿਲਾਂ ਬੈਠਾ ਸੀ ਤਿਆਰ ਵੇ। ਐਡਾ ਕਿ ਤੂੰ ਚੰਨਾ ਸਾਰੇ ਜੱਗ ਚ ਸੁਨੱਖਾ, ਐਡਾ ਕਿ ਤੂੰ ਚੰਨਾ ਸਾਰੇ ਜੱਗ ਚ ਸੁਨੱਖਾ, ਮੈਂ ਤਾਂ ਇੱਕ ਗੱਲੋਂ ਮਰਦੀ ਆਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ।
ਹਾਂ, ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ, ਲਿਖ ਦੂੰ, ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਵੇ ਜੀਟੀ ਰੋਡ ਦੇ ਉੱਤੇ। ਨੀ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ, ਜਿੰਨੇ ਵੇ ਜੀਟੀ ਰੋਡ ਦੇ ਉੱਤੇ।
ਸੋਹਣਿਆ ਵੇ ਲੀਡਰੀ ਸੁਣਾ ਦੀ ਹੁੰਦੀ ਸੇਜ ਵੇ, ਘਰ ਤੋਂ ਬਗਾਨਿਆਂ ਦੇ ਦਿੱਤੇ ਸੱਦੇ ਭੇਜ ਵੇ। ਸੋਹਣਿਆ ਵੇ ਲੀਡਰੀ ਸੁਣਾ ਦੀ ਹੁੰਦੀ ਸੇਜ ਵੇ, ਘਰ ਤੋਂ ਬਗਾਨਿਆਂ ਦੇ ਦਿੱਤੇ ਸੱਦੇ ਭੇਜ ਵੇ। ਤੇਰੀ ਦਾਜ ਸਰਪੰਚੀ ਅੱਖਾਂ ਵਿੱਚ ਰੇੜ ਕੇ ਤੂੰ ਮੁੱਲ ਲੈ ਲਈ ਲੜਾਈ।
ਮੇਰਾ ਨਾਮ ਸ਼ੈਂਟੀ ਮੋਂਗਾ, ਡਾਇਰੈਕਟਰ ਸਰਵ ਹਿਤਕਾਰੀ ਰਾਮਲੀਲਾ ਕਲੱਬ ਬਹਿਲੋਲਪੁਰ।
ਸਰ, ਅੱਜ ਦੁਸਹਿਰਾ ਮੇਲਾ ਕਰਾਇਆ ਹੈ, ਕੀ ਕਹਿਣਾ ਚਾਹੋਗੇ?
ਦੁਸਹਿਰਾ ਤਾਂ ਤੁਹਾਨੂੰ ਵੀ ਤੁਸੀਂ ਦੇਖਿਆ ਹੀ ਆ, ਪੂਰੇ ਦੂਰ ਦੂਰ ਤੋਂ ਲੋਕੀ ਆਏ ਹੋਏ ਸੀਗੇ ਤੇ ਕੋਈ ਨਾਲ ਦੇ ਪਿੰਡਾਂ ਤੋਂ, ਸ਼ਹਿਰ ਤੋਂ ਵੀ, ਇੱਥੋਂ ਤੱਕ ਕਿ ਖਮਾਣੋ ਤੱਕ ਵੀ ਲੋਕੀ ਆਏ ਹੋਏ ਸੀਗੇ, ਚਮਕੌਰ ਸਾਹਿਬ ਤੋਂ। ਤੇ ਕੁਰਸੀ ਲਵਾਈ ਸੀਗੀ ਅਸੀਂ 14, 13, 1400 ਕਹੀ ਸੀਗੀ, ਉਹ ਵੀ ਘੱਟ ਪੈ ਗਈ ਸੀਗੀ। ਬਹੁਤ ਲੇਡੀਜ਼ ਦਾ ਰਿਕਾਰਡ ਤੋੜ ਇਕੱਠ ਨਿਕਲਿਆ, ਬਹੁਤ ਲੋਕਾਂ ਨੇ ਇੰਜੋਏ ਕੀਤਾ, ਪਿੰਡ ਵਾਲਿਆਂ ਦਾ ਬਹੁਤ ਬਹੁਤ, ਸਾਰੀ ਪੰਚਾਇਤ ਦਾ, ਨਗਰ ਦਾ, ਸਾਰੇ ਦਾ ਬਹੁਤ ਸਾਥ ਸੀਗਾ ਜੀ, ਜਿਹਦੇ ਕਰਕੇ ਆ ਸਾਰਾ ਕੁਝ ਤੇਰੇ।
ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਤਾਂ ਇਹੀ ਕਹਿ ਰਹੇ ਆ ਜੀ, ਦੇਖੋ ਜਿਵੇਂ ਵੀ ਇਹੋ ਜਿਹੀ ਥੋੜ੍ਹੇ ਬਹੁਤੇ ਪ੍ਰੋਗਰਾਮ ਕਰਾਇਆ ਕਰੋ, ਲੋਕੀ ਚਲੋ ਬਹੁਤ ਆਨੰਦ ਮਾਣਦੇ ਨੇ। ਹੁਣ ਇਹ ਚੀਜ਼ਾਂ ਅਲੋਪ ਹੋ ਰਹੀਆਂ ਨੇ ਤੇ ਬਾਕੀ ਚਲੋ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ।
ਨਾਮ ਹੈ ਜੀ?
ਨਨਦੀਪ ਕੁਮਾਰ ਮੋਂਗਾ, ਪ੍ਰਧਾਨ ਸਰਵ ਹਿਤਕਾਰੀ ਰਾਮਲੀਲਾ ਕਲੱਬ ਬਹਿਲੋਲਪੁਰ।
ਸਰ, ਦੁਸਹਿਰਾ ਮੇਲਾ ਕਰਾਇਆ ਹੈ, ਕੀ ਕਹਿਣਾ ਚਾਹੋਗੇ?
ਦੁਸਹਿਰੇ ਮੇਲੇ ਦਾ ਐਤਕੀ ਮੈਨੂੰ ਲੱਗਦਾ ਅਸੀਂ ਤਕਰੀਬਨ ਅਪਰੋਕਸੀਮੇਟਲੀ 20-25 ਸਾਲ ਤੋਂ ਕਰਵਾ ਰਹੇ ਹਾਂ, ਜੋ ਮੇਰੀ ਸੋਝੀ 'ਚ ਆ, ਹੋ ਤਾਂ ਉਸ ਤੋਂ ਵੀ ਪਹਿਲਾਂ ਦਾ ਰਿਹਾ। ਜਿੰਨਾ ਇਕੱਠ ਐਤਕੀ ਹੋਇਆ, ਮੈਨੂੰ ਲੱਗਦਾ ਇਹ ਰਿਕਾਰਡ ਤੋੜ ਸੀਗਾ। ਲੋਕ ਦੂਰੋਂ ਦੂਰੋਂ ਆਏ ਸੀਗੇ ਵੀ ਪੰਡਾਲ ਭਰਨ ਤੋਂ ਬਾਅਦ ਲੋਕ ਬਾਹਰ ਵੀ ਖੜ੍ਹੇ ਸੀਗੇ ਪੰਡਾਲ ਤੋਂ। ਇੰਨਾ ਇਕੱਠ, ਇੰਨਾ ਕਰਾਊਡ, ਮੈਂ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ, ਮਤਲਬ ਕਿੱਥੋਂ ਕਿੱਥੋਂ ਇਕੱਠ ਸੀ, ਮੈਂ ਖੁਦ ਹੈਰਾਨ ਆ ਵੀ ਇੰਨਾ ਇਕੱਠ ਮੇਰੀ ਜ਼ਿੰਦਗੀ ਦੇ ਵਿੱਚ ਕਦੇ ਹੋਇਆ ਨਹੀਂ, ਜੋ ਮੇਰੇ ਦੇਖਣ ਮੁਤਾਬਕ ਆ। ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਦਾ, ਬਹੁਤ ਜ਼ਿਆਦਾ ਧੰਨਵਾਦ। ਮੈਂਬਰ ਪੰਚਾਇਤ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ। ਸਾਡੇ ਡਾਇਰੈਕਟਰ ਸ਼ੈਂਟੀ ਮੋਂਗਾ ਜੀ, ਸੋਨੂ ਮੋਂਗਾ ਜੀ ਕੈਸ਼ੀਅਰ ਸਾਹਿਬ ਤੇ ਸਾਡੇ ਅਸ਼ੋਕ ਕੁਮਾਰ ਜੀ ਪੱਪੀ ਜੀ ਸਾਡੇ ਪ੍ਰਧਾਨ ਨੇ, ਉਹ ਵੀ ਵੱਡੇ ਪ੍ਰਧਾਨ ਜੀ, ਸਾਰਿਆਂ ਦਾ ਬਹੁਤ ਧੰਨਵਾਦ। ਕਾਲੜਾ ਫੈਮਿਲੀ ਦਾ ਵੀ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਹੀ ਸਹਿਯੋਗ ਆ, ਸਾਨੂੰ ਸ਼ੁਕਰਗੁਜ਼ਾਰ ਹਾਂ ਜੀ।
ਤੇ ਇਲਾਕਾ ਨਿਵਾਸੀਆਂ ਨੂੰ ਸਰ ਕੀ ਕਹਿਣਾ ਚਾਹੋਗੇ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਹੈ ਜੀ ਮੇਰੇ ਵੱਲੋਂ ਕਿ ਇੱਦਾਂ ਦੇ ਮੇਲਿਆਂ ਦੇ ਵਿੱਚ ਸਾਰੇ ਸਾਥ ਦਿਓ, ਰਲ ਮਿਲ ਕੇ ਆਪਾਂ ਇਹ ਪ੍ਰੋਗਰਾਮਾਂ ਨੂੰ ਹੋਰ ਵੀ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਸਾਰਿਆਂ ਦੇ ਸਾਥ ਦੇ ਨਾਲ ਹੀ ਹਰੇਕ ਚੀਜ਼ ਪੋਸੀਬਲ ਹੁੰਦੀ ਹੈ ਜੀ। ਜੈ ਸ਼੍ਰੀ ਰਾਮ।
ਰਿਟਾਇਰਡ ਸੂਬੇਦਾਰ ਮਲਕੀਤ ਸਿੰਘ, ਪਿੰਡ ਬਹਿਲੋਲਪੁਰ।
ਹਾਂ ਸਰ, ਅੱਜ ਦੁਸਹਿਰਾ ਮੇਲਾ ਕਰਾਇਆ ਹੈ, ਕੀ ਕਹਿਣਾ ਚਾਹੋਗੇ?
ਅੱਜ ਦਾ ਦੁਸਹਿਰੇ ਦਾ ਮੇਲਾ, ਇਹ ਮੇਲਾ ਤਕਰੀਬਨ ਸਾਨੂੰ ਅਸੀਂ ਜਦੋਂ ਦੇ ਅਸੀਂ ਪੈਦਾ ਹੋਏ ਹਾਂ, ਉਦੋਂ ਦਾ ਭਰਦਾ ਜਾ ਰਿਹਾ। ਤਕਰੀਬਨ 5-4 ਸਾਲਾਂ ਤੋਂ ਅੱਜ ਦਾ ਇਹ ਮੇਲਾ ਜਿਹੜਾ ਉਹ ਬਹੁਤ ਵਧੀਆ ਰਿਹਾ, ਵਧੀਆ ਇਕੱਠ ਸੀਗਾ। ਸਾਰੇ ਪਿੰਡ ਦਾ ਤੇ ਪੰਚਾਇਤ ਦਾ ਤੇ ਸਾਰੀ ਕਮੇਟੀ ਦਾ ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਿਆ। ਜਿਹੜੇ ਇਹ ਦੁਨੀਆ ਤੋਂ ਅਲੋਪ ਹੁੰਦੇ ਜਾ ਰਹੇ ਨੇ, ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਹ ਪ੍ਰੋਗਰਾਮ ਇੱਕ ਤਾਂ ਜਿਹੜਾ ਕਿ ਲੋਕਾਂ ਨੂੰ ਯਾਦ ਤਾਜ਼ੀ ਆਉਂਦੀ ਹੈ ਕਿ ਦੁਸਹਿਰਾ ਕਿਉਂ ਮਨਾਇਆ ਜਾਂਦਾ, ਇਹਦਾ ਮੇਨ ਮਕਸਦ ਕੀ ਹੈ। ਇਸ ਨਾਲ ਜਦੋਂ ਆਪਾਂ ਪ੍ਰੋਗਰਾਮ ਕਰਾਉਂਦੇ ਹਾਂ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਨਵੀਂ ਸੇਧ ਮਿਲਦੀ ਹੈ। ਇਸ ਤਰ੍ਹਾਂ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਇੱਕ ਇਹੋ ਜਿਹੇ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਪਾਰਟੀ ਬਾਜੀ ਨੂੰ ਅਲੱਗ ਅਲੱਗ ਛੱਡ ਕੇ। ਮੈਂ ਤਾਂ ਇਹੀ ਕਹਿਣਾ ਕਿ ਆਉਣ ਵਾਲਾ ਪ੍ਰੋਗਰਾਮ ਜੋ ਅਗਲੇ ਸਾਲ ਦੁਸਹਿਰਾ ਹੋਵੇ ਤਾਂ ਸਾਰੀਆਂ ਪਾਰਟੀਆਂ ਆਪਣੇ ਗਿਲੇ ਸ਼ਿਕਵੇ ਭੁੱਲ ਕੇ ਇਸ ਪ੍ਰੋਗਰਾਮ ਨੂੰ ਸਹੀ ਤਰੀਕੇ ਨਾਲ ਨੇਪਰੇ ਚਾੜ੍ਹਿਆ ਕਰਨ। ਜੈ ਸ਼੍ਰੀ ਰਾਮ।
ਠੀਕ।
ਕਮਲਪ੍ਰੀਤ ਸਿੰਘ ਗਿੱਲ, ਸਰਪੰਚ ਪਿੰਡ ਬਹਿਲੋਲਪੁਰ।
ਸਰ, ਅੱਜ ਦੁਸਹਿਰਾ ਮੇਲਾ ਕਰਾਇਆ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਮੇਲੇ ਦੇ ਉੱਤੇ ਬਹੁਤ ਹੀ ਜ਼ਿਆਦਾ ਇਕੱਠ ਸੀ। ਮੈਂ ਕਾਫੀ ਸਾਲ ਤੋਂ ਅਸੀਂ ਇੱਥੇ ਮੇਲਾ ਭਰਵਾ ਰਹੇ ਹਾਂ, ਪਰ ਐਤਕੀ ਦਾ ਮੇਲਾ ਬਹੁਤ ਜ਼ਿਆਦਾ ਭਰਿਆ, ਬਹੁਤ ਇਕੱਠ ਜ਼ਿਆਦਾ ਹੋਇਆ ਜੀ। ਤੇ ਬਾਕੀ ਸਾਰੇ ਹੀ ਪਿੰਡ ਦੇ ਸਾਰੇ ਹੀ ਨਗਰ ਨਿਵਾਸੀਆਂ ਦਾ ਤੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਰਾਮ।